ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਬੜਾ ਧੰਨਵਾਦ ਕਰਦੇ ਹਾਂ ਤੁਹਾਡਾ, ਸਾਰਿਆਂ ਨੇ ਬੜਾ ਮਾਣ ਸਤਿਕਾਰ ਪਿਆਰ ਬਖਸ਼ਿਆ ਤੁਹਾਡੇ ਆਪਣੇ ਸ਼ਿੰਦੇ ਬਰਾੜ ਨੂੰ। ਅੱਜ ਮੇਰਾ ਛੋਟਾ ਵੀਰ ਪੰਜਾਬੀ ਲੋਕ ਗਾਇਕ, ਜਿਸ ਦੀ ਆਵਾਜ਼ ਵਿੱਚ ਵੀ ਦਮ ਹੈ ਤੇ ਅੰਦਾਜ਼ ਵਿੱਚ ਵੀ ਦਮ ਹੈ, ਹਰ ਪੱਖੋਂ ਪੂਰਾ। ਜੇ ਗੱਲ ਕਹਿ ਦਈਏ ਵੀ ਸਾਜ਼ ਦੀ, ਜਿਹੜੀ ਚੀਜ਼ ਮਰਜ਼ੀ ਫੜਾ ਦੇ ਉਹੀ ਵਜਾ ਲੈਂਦਾ ਇਹ। ਢੋਲਕ, ਤਬਲਾ, ਹਾਰਮੋਨੀਅਮ, ਕੀਬੋਰਡ, ਪੈਡ, ਮਤਲਬ ਕਿ ਗੁਣਾਂ ਦੀ ਗੁਥਲੀ। ਤੇ ਛੋਟਾ ਵੀਰ ਹੈ ਮੇਰਾ ਜੋਤ ਅਲੀ, ਪੰਜਾਬੀ ਲੋਕ ਗਾਇਕ। ਅੱਜ ਬਾਈ ਨੂੰ ਪੁੱਛਦੇ ਹਾਂ ਗੱਲਬਾਤ ਤੇ ਮਿਲਾਉਣਾ ਤੁਹਾਨੂੰ। ਜੋਤ ਜੀ, ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਐਂ ਹੋ ਜੋ ਸਾਹਮਣੇ।
ਮਿਹਰਬਾਨੀ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਮੇਰੇ ਵੀਰ Shinda Brar Muktsar ਚੈਨਲ ਵੇਖ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਜਿਉਂਦੇ ਰਹੋ, ਵਸਦੇ ਰਹੋ, ਆਬਾਦ ਰਹੋ ਜੀ ਸਰ।
Thank you ਬਾਈ। ਅਹ ਬਾਈ ਜੀ, ਪਿਆਰ ਬਹੁਤ ਆਪਾਂ ਨੂੰ ਸਰੋਤੇ ਕਰਦੇ ਆ
ਜੀ।
ਤੇ ਮੈਨੂੰ ਐਂ ਜਿ ਸੀਗਾ, ਮੈਂ ਕਿਹਾ ਚੱਲ ਕਿਤੇ ਵਿਹਲੀ ਜਗ੍ਹਾ ਤੇ ਜਾ ਕੇ ਬਾਈ ਨਾਲ ਵੀ ਬਹਿ ਕੇ ਗੱਲਾਂ ਬਾਤਾਂ ਕਰੀਏ, ਕਿਉਂਕਿ ਕਰਨ ਨੂੰ ਆਪਾਂ ਉੱਥੇ ਵੀ ਕਰਦੇ ਹਾਂ, ਆਪਣਾ ਕੰਮ ਦੇਸੀ ਹੈ, ਮੈਂ ਪਹਿਲਾਂ ਦੱਸਿਆ ਸੀਗਾ। ਕੋਈ ਆਪਣੇ ਨਾਲ ਬੰਦਾ ਵੀ ਅੱਜ ਤਾਂ ਹੋਰ ਹੈ ਨਹੀਂਗਾ ਕੈਮਰਾ ਫੜਨ ਵਾਲਾ ਵੀ, ਮੋਬਾਈਲ ਵੀ ਆਪਦੇ ਹੱਥ 'ਚ ਹੀ ਹੈ।
ਜੀ।
ਤੇ ਸਰੋਤਿਆਂ ਨੂੰ ਥੋੜ੍ਹਾ ਜਿਹਾ ਆਪਾਂ ਦੱਸਣਾ ਹੈ ਆਪਣੀ ਗਾਇਕੀ ਲਾਈਨ ਬਾਰੇ।
ਜੀ।
ਕਿਤੇ ਜਗ੍ਹਾ ਜੀ ਬਣਾ ਲਈਏ ਤੇ ਬਹਿ ਜਾਈਏ, ਇੱਥੇ ਬਹਿ ਜਾਂਦੇ ਆ।
ਹੂੰ। ਇਹ ਮੋਟਰਸਾਈਕਲ ਤੇ
ਉਧਰ ਨੂੰ ਕਰ ਦਿਓ।
ਇੱਥੇ ਦੂਜਿਆਂ ਦਾ ਕੰਮ ਹੀ ਹੈ ਨਾ।
ਨਾ ਕੋਈ ਚੱਕਰ ਨਹੀਂ ਬਾਈ, ਕੋਈ ਨਹੀਂ। ਲੈ ਬਈ ਮਿੱਤਰਾ, ਬਹਿ ਜਾ ਇੱਥੇ।
ਕਟਿੰਗ ਕਰਨੀ ਪੈਣੀ ਜੀ?
ਨਾ, ਲਾਈਵ ਹੀ ਚੱਲਦਾ ਇਹ, ਕਟਿੰਗ ਨਹੀਂ ਹੁੰਦੀ ਜੀ ਇਹਦੀ।
ਠੀਕ ਹੈ ਜੀ।
ਹਾਂ, ਜੇ ਗਲਤੀਆਂ ਆਪਣੀਆਂ ਤੇ ਆਪਾਂ ਨੂੰ ਅਹ, ਆਪਣੇ ਭੈਣ ਭਰਾਵਾਂ ਨੇ ਦੱਸਣੀਆਂ ਹੁੰਦੀਆਂ ਵੀ ਇੱਥੇ ਤੁਸੀਂ ਗਲਤ ਹੋ ਯਾਰ, ਕਿਉਂਕਿ ਫਿਰ ਕੱਟ ਕਰ ਕਰਕੇ ਲਾਇਆ ਤਾਂ ਫਿਰ
ਜੀ।
ਹਨਾ ਨਹੀਂ ਗੱਲ ਬਣਦੀ।
ਸਹੀ ਹੈ
ਕੱਟ ਆਪਾਂ ਕਰਦੇ ਹੀ ਨਹੀਂ ਗੇ। ਜੋਤ, ਕਲਾਕਾਰੀ ਆਪਾਂ ਅਹ, ਦੋਨੇ ਕਲਾਕਾਰ ਹੈ।
ਜੀ।
ਵੈਸੇ ਤਾਂ ਆਪਾਂ ਕਲਾਕਾਰ ਸਮਝਦੇ ਨਹੀਂ ਆਪਣੇ ਆਪ ਨੂੰ, ਪਰ ਭੈਣ ਭਰਾਵਾਂ ਦੇ ਸਾਹਮਣੇ ਆਪਾਂ ਨੂੰ ਗੱਲ ਕਰਨੀ ਪੈਂਦੀ ਵੀ ਕਲਾਕਾਰ ਤਾਂ ਕਲਾਕਾਰ ਹੀ ਹੈ ਨਾ।
ਜੀ ਜੀ।
ਹੁਣ ਵਾਲੇ ਕੰਮ ਦੇ ਵਿੱਚ ਤੇ ਪਹਿਲਾਂ ਵਾਲੇ ਕੰਮ ਦੇ ਵਿੱਚ ਕਿੰਨਾ ਕੁ ਅਹ, ਫਰਕ ਲੱਗਦਾ ਹੈ?
ਹੁਣ ਵਾਲੇ ਕੰਮ ਦੇ ਵਿੱਚ ਤੇ ਪਹਿਲਾਂ ਵਾਲੇ ਕੰਮ 'ਚ ਬਹੁਤ ਜ਼ਿਆਦਾ ਫਰਕ ਹੈ ਜੀ।
ਹਾਂ, ਇਹ ਤਾਂ ਪਤਾ ਹੈ।
ਜ਼ਮੀਨ ਅਸਮਾਨ ਦਾ ਫਰਕ ਹੀ ਹੋ ਗਿਆ ਜੀ। ਪਹਿਲਾਂ ਜਿਹੜੇ, ਜਿਵੇਂ ਮੈਂ ਗੱਲ ਕਰਾਂ, ਮੇਰੇ ਫਾਦਰ ਸਾਹਿਬ ਸੀਗੇ।
ਮੈਂ ਉਸੇ ਗੱਲ ਤੇ ਆਉਣਾ ਚਾਹੁੰਦਾ ਸੀਗਾ ਨਾ ਵੀ ਇਹ ਵੀ ਤੁਸੀਂ ਕਿੱਥੋਂ ਅਹ, ਜਿਹੜੀ ਸਿੱਖਿਆ ਲਈ ਹੈ, ਕਿੱਥੋਂ ਲਈ ਹੈ, ਮੈਂ ਉਸ ਗੱਲ ਤੇ ਆਉਣਾ ਚਾਹੀਦਾ ਅਹ, ਮੈਂ ਚਾਹੁੰਦਾ ਸੀਗਾ, ਤਾਂ ਹੀ ਮੈਂ ਪੁੱਛੀ ਜਾਂਦਾ ਵੀ ਪਹਿਲਾਂ ਵਾਲੇ ਕੰਮ ਦੇ ਵਿੱਚ ਤੇ ਹੁਣ ਵਾਲੇ ਕੰਮ ਦੇ ਵਿੱਚ ਕਿੰਨਾ ਕੁ ਫਰਕ ਹੈ।
ਜੀ।
ਤੈਨੂੰ ਤਾਂ ਪੁੱਛ ਰਿਹਾ ਬਾਈ ਜੀ ਮੈਂ, ਕਿਉਂਕਿ ਪਹਿਲਾਂ ਵਾਲਾ ਕੰਮ ਵੀ ਤੁਸੀਂ ਵੇਖਿਆ ਹੀ ਹੈ ਨਾ, ਤੁਹਾਡੇ ਅਮ, ਘਰਾਣੇ ਦੇ ਵਿੱਚ ਹੀ ਹੈਗਾ ਇੱਕ ਹੀ, ਹਨਾ?
ਜੀ। ਜੀ ਜੀ ਜੀ।
ਤੇ ਤੁਸੀਂ ਮਾੜਾ ਜਿਹਾ ਮੈਨੂੰ ਦੱਸੋ, ਤੁਸੀਂ ਪਹਿਲਾਂ ਅ, ਸਿੱਖਿਆ ਘਰ ਤੋਂ ਸਟਾਰਟ ਕਰਦੇ ਸੀ ਕਿ ਬਾਹਰ ਕੋਈ ਉਸਤਾਦ ਧਾਰੇ ਸੀ?
ਮੈਂ ਜੀ ਪੜ੍ਹਦਾ ਹੁੰਦਾ ਸੀਗਾ ਪਹਿਲਾਂ ਹੀ ਸਕੂਲ ਦੇ ਵਿੱਚ, ਅਤੇ ਜਿੱਥੋਂ ਮੈਨੂੰ ਸ਼ੌਂਕ ਪਿਆ ਜੀ, ਮੇਰੇ ਫਾਦਰ ਸਾਹਿਬ ਦਾ ਇੱਕ ਪ੍ਰੋਗਰਾਮ ਸੀਗਾ ਸਾਡੇ ਪਿੰਡ ਦੇ ਵਿੱਚ ਹੀ, ਅਤੇ ਉੱਥੇ ਉਹਨਾਂ ਦਾ ਅਖਾੜਾ ਲੱਗਿਆ ਸੀ, ਉੱਥੇ ਕਲਾਕਾਰ ਕੋਈ ਹੋਰ ਵੀ ਆਏ ਸੀਗੇ, ਅਤੇ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਟਾਈਮ ਦਿੱਤਾ ਵੀ ਮਾਣਕ ਸਾਹਿਬ ਨੂੰ ਲੈ ਕੇ ਆਓ, ਉਹ ਕਿਉਂਕਿ ਉਹ ਦਿਖਦੇ ਰੂਬਰੂ ਮਾਣਕ ਸਾਹਿਬ ਵਾਂਗ ਸੀਗੇ ਅਤੇ ਗਾਉਂਦੇ ਵੀ ਅੰਦਾਜ਼ ਵੀ ਉਹਨਾਂ ਦਾ ਮਾਣਕ ਸਾਹਿਬ ਵਾਲਾ ਸੀਗਾ।
ਜੀ। ਹੂੰ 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 ਮਿਲਾਵਾਂਗੇ ਉਹਨਾਂ ਨੂੰ ਵੀ, ਉਹਨਾਂ ਦੀ ਵੀ ਰੱਖਾਂਗੇ ਆਪਾਂ ਇੰਟਰਵਿਊ।
ਜੀ ਜੀ।
ਹੂੰ
ਅਤੇ ਉਹ ਕੁਦਰਤੀ ਸਾਨੂੰ ਛੁੱਟੀ ਹੋਈ ਅਤੇ ਉੱਧਰੋਂ ਸਾਹਮਣੇ ਸਾਡੇ ਪ੍ਰੋਗਰਾਮ ਚੱਲ ਰਿਹਾ ਸੀ, ਅਖਾੜਾ ਚੱਲ ਰਿਹਾ ਸੀਗਾ,
ਹੂੰ
ਅਤੇ ਦੇਖਿਆ ਸੀ ਸਾਹਮਣੇ ਵੀ ਪ੍ਰੋਗਰਾਮ ਚੱਲ ਰਿਹਾ ਫਾਦਰ ਸਾਹਿਬ ਦਾ, ਤਾਂ ਦੇਖਿਆ ਵੀ ਸਰੋਤਿਆਂ ਦਾ ਡੈਡੀ ਨੂੰ ਬੜਾ ਪਿਆਰ ਮਿਲ ਰਿਹਾ ਸੀਗਾ, ਬੜਾ ਸਤਿਕਾਰ ਮਿਲ ਰਿਹਾ ਸੀਗਾ।
ਹਾਂਜੀ। ਹੂੰ
ਮੈਂ ਵੀ ਸੋਚਿਆ ਯਾਰ, ਮੈਂ ਕਿਹਾ ਦੇਖੋ ਨਾ ਵੀ ਕਿੱਡੀ ਮੁਹੱਬਤ ਮਿਲ ਰਹੀ ਹੈ, ਕਿੱਡਾ ਸਤਿਕਾਰ ਮਿਲ ਰਿਹਾ, ਵੀ ਇਹ ਜਿਹੜੀ ਲਾਈਨ ਸੰਗੀਤ ਲਾਈਨ ਇੱਕ ਹੈ ਤਾਂ ਰੱਬ ਦੀ ਲਾਈਨ ਹੀ ਹੈ, ਸੰਗੀਤ ਦੇ ਵਿੱਚ ਪਰਮਾਤਮਾ ਹੀ ਆ, ਵੀ ਅਕਸਰ ਜਿਹਦੇ ਵਿੱਚ ਮੰਨ ਕੇ ਚੱਲੋ ਪਰਮਾਤਮਾ ਦੀ ਕੋਈ ਰੂਹ ਦਿਸੇ ਜਾਂ ਕੋਈ ਪਰਮਾਤਮਾ ਦੀ ਗੱਲ ਕਰੇ, ਲੋਕ ਉਸੇ ਨੂੰ ਪਿਆਰ ਕਰਦੇ ਆ।
ਹੂੰ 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 ਹੂੰ
ਇਸ ਕਰਕੇ ਮੈਂ ਵੀ ਫਿਰ ਮੈਨੂੰ ਉੱਥੋਂ ਸ਼ੌਂਕ ਪੈ ਗਿਆ, ਮੈਂ ਕਿਹਾ ਮੈਂ ਵੀ ਗਾਊਂਗਾ।
ਬਸ ਉਹਦੇ ਤੋਂ ਫਿਰ ਆਪਣਾ ਕਮਰ ਕਸਾ ਕੱਸ ਲਿਆ।
ਉਦੋਂ ਤੋਂ ਜੀ।
ਜੀ। ਤੇ ਚਲੋ ਬਹੁਤੀ ਗੱਲ ਆਪਾਂ ਨਹੀਂ ਕਰਦੇ ਕਿਉਂਕਿ ਅਮ, ਦਰਸ਼ਕਾਂ ਕੋਲੇ ਅੱਜ ਕੱਲ੍ਹ ਟਾਈਮ ਵੀ ਓਨਾ ਕੁ ਹੀ ਹੁੰਦਾ ਹੈ, ਹਨਾ?
ਹਾਂਜੀ।
ਗੱਲਾਂ ਬਾਤਾਂ ਦਾ ਗੱਲਾਂ ਬਾਤਾਂ ਆਪਾਂ ਖੁੱਲ੍ਹ ਕੇ ਕਰਾਂਗੇ, ਕਿਸੇ ਵਿਸ਼ੇ 'ਤੇ ਕਰਾਂਗੇ।
ਜੀ।
ਤੇ ਇੱਕ ਗੀਤ ਤੁਹਾਨੂੰ ਅਮ, ਜਿਹੜਾ ਤੁਹਾਨੂੰ ਵਧੀਆ ਲੱਗਦਾ, ਅਮ, ਜ਼ਿਆਦਾ ਤੌਰ 'ਤੇ ਤੁਸੀਂ ਕਿਹਨੂੰ ਪਸੰਦ ਕਰਦੇ ਹੋ?
ਮੈਂ ਜ਼ਿਆਦਾ ਤੌਰ 'ਤੇ ਤਾਂ ਜੀ ਦੇਖੋ ਜੀ, ਜਿਹੜੇ ਉਸਤਾਦ ਜਨਾਬ ਸਰਦੂਲ ਸਿਕੰਦਰ ਸਾਹਿਬ ਹੋ ਗਏ, ਬਾਕੀ ਸਾਰੇ ਜਿਹੜੇ ਸੁਰੀਲੇ ਸੁਰੀਲੇ ਕਲਾਕਾਰ ਮੈਂ ਸਾਰਿਆਂ ਨੂੰ ਸੁਣਦਾ ਜੀ।
ਹਾਂ, ਤੁਹਾਨੂੰ ਗੀਤ ਕਿਹੜਾ ਵਧੀਆ ਲੱਗਦਾ, ਕੋਈ ਵੀ ਕਿਸੇ ਵੀ ਸਿੰਗਰ ਦਾ ਜਾਂ ਕੋਈ ਭਾਵੇਂ ਆਪਣਾ ਹੋਵੇ ਤੁਹਾਡਾ?
ਜਿੱਥੋਂ ਮੈਨੂੰ ਲਗਨ ਲੱਗੀ ਸੀਗੀ, ਜਿਹੜੀ ਗੀਤ ਤੋਂ ਪਹਿਲੀ ਲਗਨ ਲੱਗੀ ਸੀ, ਮੈਂ ਆਪਦੇ ਫਾਦਰ ਸਾਹਿਬ ਦਾ ਗਾਣਾ ਸੁਣਿਆ ਸੀਗਾ, ਜਿਹੜੇ ਮਾਣਕ ਸਾਹਿਬ ਦਾ ਗਾਣਾ ਗਾ ਰਹੇ ਸੀ ਮੇਰੇ ਫਾਦਰ ਸਾਹਿਬ, ਉੱਥੋਂ ਮੈਨੂੰ ਲਗਨ ਲੱਗੀ ਸੀ, ਮੈਂ ਕਿਹਾ ਇਹ ਵੀ ਗਾਣਾ ਮੈਂ ਗਾਇਆ ਕਰਾਂਗਾ, ਅਤੇ ਮੈਂ ਉਹੀ ਸੁਣਾਉਣ ਲੱਗਿਆ ਗਾ।
ਹੂੰ ਲਓ ਜੀ, ਗੱਲ ਇਹ ਹੈ ਵੀ ਸਾਜ਼ ਤਾਂ ਕੋਲੇ ਕੋਈ ਹੈ ਨਹੀਂਗਾ, ਤੇ ਬਾਕੀ ਤੁਸੀਂ ਕਰਿਓ ਕਬੂਲ।
ਇਹ ਦੁਨੀਆ ਧੋਖੇ ਬਾਜ਼ਾਂ ਦੀ, ਇਹ ਦੁਨੀਆ ਧੋਖੇ ਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਹਾਏ ਠੱਗਦੇ ਨੇ, ਮੂੰਹੋਂ ਮੋਮ ਤੇ ਦਿਲ ਦੇ ਕਾਫਰ ਨੇ, ਮੂੰਹੋਂ ਮੋਮ ਤੇ ਦਿਲ ਦੇ ਕਾਫਰ ਨੇ, ਗੰਗਾ ਦੇ ਪੰਡਿਤ ਹਾਏ ਲੱਗਦੇ ਨੇ, ਇਹ ਦੁਨੀਆ ਧੋਖੇ ਬਾਜ਼ਾਂ ਦੀ। ਉਹ ਵਕਤ ਬੜਾ ਈ ਦੂਰ ਗਿਆ ਹੈ ਜਦੋਂ ਅੱਗ ਵਟਾਈ ਹੈ ਜਾਂਦੀ ਸੀ, ਯਾਰੀ ਦੀਆਂ ਸ਼ਰਮਾਂ ਰੱਖਣ ਲਈ ਹੋ ਜਿੰਦ ਜਾਨ ਲੁਟਾਈ ਹੈ ਜਾਂਦੀ ਸੀ, ਜਿੰਦ ਜਾਨ ਲੁਟਾਈ ਜਾਂਦੀ ਸੀ।
ਕੀ ਬਾਤ ਆ। ਜਾਂਦੀ ਸੀ।
ਹੁਣ ਲੋੜ ਪੈਣ ਤੇ ਇਹ ਸਾਥੀ, ਹੁਣ ਲੋੜ ਪੈਣ ਤੇ ਇਹ ਸਾਥੀ, ਹੋ ਬਹਿ ਜਾਂਦੇ ਵਾਂਗਰ ਜਗਦੇ ਨੇ ਇਹ ਦੁਨੀਆ ਤੋਂ ਖੇ ਬਾਜਾਂ ਦੀ ਓਏ।
ਵਾਹ,
ਮਿਹਰਬਾਨੀ ਜੀ।
ਕੀ ਬਾਤ ਹੈ ਯਾਰ, ਕੀ ਬਾਤ ਹੈ, ਬਹੁਤ ਵਧੀਆ ਜੋਤ, ਸਿਰਾ ਲਾਤਾ ਬਾਈ। ਕਿਉਂਕਿ ਇਹ ਇੱਕ ਐਂ ਗਾਉਣਾ, ਬਾਕੀ ਇੱਕ ਸੁਰ ਲੈ ਕੇ ਗਾਉਣਾ, ਅਹ ਹਰੇਕ ਚੀਜ਼ ਨਾਲ ਵੱਜਣੀ, ਭਾਵੇਂ ਦੋ ਚੀਜ਼ਾਂ ਹੋਣ, ਅਹ ਹਾਰਮੋਨੀਅਮ ਹੋਵੇ ਜਾਂ ਢੋਲਕ ਹੋਵੇ, ਹਨਾ, ਉੱਥੇ ਗੱਲਬਾਤ ਥੋੜ੍ਹੀ ਜਿਹੀ ਹੋਰ ਵੀ ਹੁੰਦੀ ਹੈ।
ਜੀ। ਜੀ ਜੀ।
ਤੇ ਚਲੋ ਕਰਿਓ ਕਬੂਲ, ਤੇ ਬਾਕੀ ਗੱਲਾਂ ਬਾਤਾਂ ਜਿਹੜੀਆਂ ਆਪਾਂ ਬਾਈ ਨਾਲ ਰੱਖਾਂਗੇ, ਟਾਈਮ ਖੁੱਲ੍ਹ ਕੇ ਕਰਾਂਗੇ ਪੂਰਾ।
ਠੀਕ ਹੈ।
Thank you ਬਾਈ ਜੀ।